ਇਸ ਵੇਲੇ ਦੀ ਵੱਡੀ ਅਪਡੇਟ ਲਹਿਰਾ ਗਾਗਾ ਦੇ ਪਿੰਡ ਹਰਿਆਉ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੇ ਅੱਜ ਆਪਰੇਸ਼ਨ ਕਾਸੋ ਦੇ ਤਹਿਤ ਘਰ ਘਰ ਦਾ ਚੱਪਾ ਚੱਪਾ ਛਾਣ ਮਾਰਿਆ, ਹਰ ਘਰ ਦਾ ਕਮਰਾ ਜਿਹੜਾ ਹੈ ਛਾਣ ਮਾਰਿਆ, ਹਰ ਥਾਂ ਦੇ ਉੱਤੇ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਨਸ਼ਾ ਤਸਕਰੀ ਨੂੰ ਲੈ ਕੇ ਇਸ ਪਿੰਡ ਦੇ ਵਿੱਚ ਪੁਲਿਸ ਨੇ ਅੱਜ ਤੜਕਸਾਰੀ ਰੇਡ ਕੀਤੀ ਹੈ ਤੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਪੁਲਿਸ ਨੇ ਹਰ ਘਰ ਦਾ ਜਿਹੜਾ ਚੱਪਾ ਚੱਪਾ ਛਾਣ ਮਾਰਿਆ। ਜਿਹੜੇ ਨਸ਼ਾ ਤਸਕਰ ਇਸ ਪਿੰਡ ਦੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਘਰ ਦੀ ਤਾਂ ਖਾਸ ਤੌਰ ਤੇ ਤਲਾਸ਼ੀ ਲਈ, ਉਹਨਾਂ ਦੇ ਤਾਂ ਬੈੱਡਾਂ ਤੱਕ ਨੂੰ ਚੈੱਕ ਕੀਤਾ ਗਿਆ। ਘਰ ਦੇ ਵਿੱਚ ਮੁਰਗਿਆਂ ਦੇ ਜਿਹੜੇ ਖੁੱਡੇ ਸੀ, ਉਹਨਾਂ ਨੂੰ ਵੀ ਅੰਦਰ ਵੜ ਵੜ ਕੇ ਵੇਖਿਆ ਗਿਆ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਹੁਣ ਵੀ ਤਾਂ ਨਹੀਂ ਕਿਤੇ ਨਸ਼ਾ ਤਸਕਰੀ ਇਸ ਪਿੰਡ ਦੇ ਵਿੱਚ ਸਿਖਰਾਂ ਤੇ ਆ। ਸਿੱਧਾ ਤਸਵੀਰਾਂ ਤੱਕ ਲੈ ਚੱਲਦੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਅਸੀਂ ਘਰ ਦਾ ਚੱਪਾ ਚੱਪਾ ਛਾਣਾਂਗੇ, ਹਰ ਥਾਂ ਦੀ ਤਲਾਸ਼ੀ ਲਵਾਂਗੇ। ਸਾਨੂੰ ਪਤਾ ਲੱਗਿਆ ਕਿ ਹੁਣ ਵੀ ਜਿਹੜੇ ਨਸ਼ਾ ਤਸਕਰ ਨੇ ਉਹ ਟਲਦੇ ਨਜ਼ਰ ਨਹੀਂ ਆ ਰਹੇ। ਸਿੱਧਾ ਤਸਵੀਰਾਂ ਤੱਕ ਲੈ ਚੱਲਦੇ ਹਾਂ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਸਾਰੇ ਮਸਲੇ ਨੂੰ ਲੈ ਕੇ ਤੇ ਪਿੰਡ ਦੇ ਲੋਕਾਂ ਦੀ ਕੀ ਰਾਏ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਪਹਿਲਾਂ ਸਿੱਧਾ ਤਸਵੀਰਾਂ ਤੱਕ ਲੈ ਚੱਲਦੇ ਹਾਂ, ਜਿੱਥੇ ਪੁਲਿਸ ਨੇ ਇੱਕ ਇੱਕ ਘਰ ਦਾ ਕੋਨਾ ਕੋਨਾ ਜਿਹੜਾ ਛਾਣ ਮਾਰਿਆ, ਲੱਕੜਾਂ ਤੱਕ ਨੂੰ ਵੀ ਪਰਾਂ ਕਰ ਕਰਕੇ ਪੁਲਿਸ ਨੇ ਵੇਖਿਆ ਕਿ ਥੱਲੇ ਕੁਝ ਲੁਕੋ ਕੇ ਨਹੀਂ ਰੱਖਿਆ। ਹਾਲਾਂਕਿ ਜਿਹੜੇ ਘਰਾਂ ਦੇ ਵਿੱਚ ਲਿਫਾਫੇ ਟੰਗੇ ਹੋਏ ਸੀ, ਉਹਨਾਂ ਨੂੰ ਵੀ ਖੋਲ-ਖੋਲ ਕੇ ਘਰ ਦੇ ਵਿੱਚ ਗਹਿਣੇ ਗੱਟੇ ਜਿਹੜੇ ਪਏ ਸੀ, ਸਭ ਦੀ ਜਿਹੜੀ ਆ ਬਾਰੀਕੀ ਦੇ ਨਾਲ ਜਿਹੜੀ ਆ ਤਲਾਸ਼ੀ ਲਈ ਗਈ ਹੈ। ਸਿੱਧਾ ਤਸਵੀਰਾਂ ਤੱਕ ਲੈ ਚੱਲਦੇ ਹਾਂ।
ਕਿੰਨੀਆਂ ਆਈਟਮਾਂ ਹੋ ਗਈਆਂ? ਇੱਕ।
ਉਹ ਸਟੈਂਡ ਤੇ ਲਾ ਇਹਨੂੰ, ਸਟੈਂਡ ਤੇ ਸਿੱਧਾ ਕਰਕੇ।
ਕਿੰਨੀ ਹੱਟ ਹੋ ਗਈ? ਇੱਕ।
ਮੇਰਾ ਨਾਮ ਜਗਸੀਰ ਸਿੰਘ।
ਪਿੰਡ ਕਿਹੜਾ?
ਹਰਿਆਣਾ ਜੀ।
ਅੱਜ ਤੁਹਾਡੇ ਪਿੰਡ ਹਰਿਆਊ ਪੁਲਿਸ ਪਹੁੰਚੀ ਹੈ ਰੇਡ ਕਰਨ, ਜਿਹੜੇ ਨਸ਼ਾ ਵੇਚਦੇ, ਕੀ ਕਹਿਣਾ ਹੈ?
ਹਾਂ- ਹਾਂਜੀ। ਉਹਨਾਂ ਦੇ ਬਾਰੇ ਇਹ ਗੱਲ ਕਹਿਣਾ ਜੀ, ਦੇਖੋ ਸਾਡੇ ਇੱਕੀ ਕਿੱਲੇ ਵਾਹਣ ਦੇ ਕਰਦੇ ਸੀ ਜ਼ਿਮੀਂਦਾਰ ਬੰਦੇ ਆ। ਸਾਡੇ ਹਜੇ ਤੱਕ ਟਰੈਕਟਰ ਖੜਾਉਣ ਨੂੰ ਬਰਾਂਡਾ ਨਹੀਂ, ਇਹਨਾਂ ਦੇ ਕੋਠੀਆਂ ਪੈ ਰਹੀਆਂ ਨੇ, ਠੀਕ ਹੈ ਨਾ? ਅਸੀਂ ਇਹਨਾਂ ਨੂੰ ਕਹਿਣਾ ਵੀ ਸਾਡੇ ਬੱਚਿਆਂ ਨੇ ਨਵਿਆਂ ਦੀ, ਬੱਚਿਆਂ ਤੋਂ ਵੀ ਜ਼ਿੰਦਗੀ ਖਰਾਬ ਹੋ ਰਹੀ, ਉਹਨਾਂ ਦੇ ਬੱਚਾ ਵੀ ਆਉਣ ਵਾਲਾ ਪਰਿਵਾਰ ਵੀ ਨਹੀਂ ਹੋਣਾ ਉਹਨਾਂ ਦਾ, ਠੀਕ ਹੈ ਨਾ? ਜਿਹੜਾ ਅੱਗੇ ਸਮਾਂ ਆਉਣਾ ਹੈ ਉਹ ਬਹੁਤ ਭਿਆਨਕ ਆਉਣਾ ਹੈਗਾ। ਇਹਨਾਂ ਨੂੰ ਅਸੀਂ ਹੱਥ ਜੋੜ ਕੇ ਕਹਿੰਦੇ ਵੀ ਭਾਈ ਬੰਦ ਹੋ ਜਾਓ।
ਨਸ਼ਾ ਹਜੇ ਵੀ ਚੱਲਦਾ ਤੁਹਾਡੇ ਪਿੰਡ?
ਵਾਧੂ ਚੱਲਦਾ ਜੀ, ਸਭ ਕੁਝ ਚੱਲਦਾ, ਫੁੱਲ ਚੱਲਦਾ।
ਪਰ ਅੱਜ ਤਾਂ ਘਰਾਂ ਦੇ ਵਿੱਚ ਲੋਕ ਹੈ ਨਹੀਂ ਗੇ, ਪੁਲਿਸ ਪਹੁੰਚੀ ਹੈ ਤਾਂ ਭੱਜ ਗਏ ਉੱਥੋਂ, ਕੀ ਕਹਿਣਾ?
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਨਾ? ਲਹਿਰੇ ਤੋਂ ਚੱਲਦੀ ਹੈ, ਬਾਅਦ ਚ ਉਹ ਹੁੰਦਾ ਹੈ। ਪਹਿਲਾਂ ਉਹਰੇ ਫੋਨ ਖੜਕ ਜਾਂਦੇ ਨੇ ਵੀ ਆ ਰਹੇ ਹਾਂ, ਭੱਜ ਲੋ।
ਜੇਲ੍ਹ ਜੇਲ੍ਹ ਕਿੰਨੇ ਕੁ ਗਏ ਹੋਣੇ ਤੁਹਾਡੇ ਬੰਦੇ ਉਰੇ?
ਆਏ ਨਹੀਂ ਪਤਾ ਵੱਡੇ ਭਾਈ, ਕਿਉਂ ਮੈਂ ਇਧਰਲੇ ਪਾਸੇ ਏਰੀਏ 'ਚ ਘੱਟ ਆਉਣਾਗਾ, ਇਹ ਨਹੀਂ ਪਤਾ ਮੈਨੂੰ।
ਅਸੀਂ ਹਰਿਆਊ ਪਿੰਡ ਰੇਡ ਕੀਤੀ ਸੀ। ਇੱਥੇ ਕੁਝ ਲੋਕ ਜਿਹੜੇ ਰਹਿੰਦੇ ਨੇ ਪਿੰਡ ਦੇ ਵਿੱਚ, ਇਹ ਨਸ਼ੇ ਦਾ ਧੰਦਾ ਪੁਰਾਣੇ ਸਮੇਂ ਤੋਂ ਕਰਦੇ ਨੇ ਤੇ ਹੁਣ ਵਾਰ-ਵਾਰ ਇਹਨਾਂ ਨੂੰ ਚੈੱਕ ਕਰਦੇ ਆ। ਚੈੱਕ ਕਰਦੇ ਆ ਇਸ ਕਰਕੇ ਵੀ ਤਾਂ ਜੋ ਇਹ ਨਸ਼ੇ ਤੋਂ ਬਿਲਕੁਲ ਹੀ ਤੋਬਾ ਕਰ ਜਾਣ। ਮਾਨਯੋਗ ਐਸਐਸਪੀ ਸਾਹਿਬ ਤੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਅੱਜ ਮੈਂ ਥਾਣਾ ਲਹਿਰੇ ਦੀ ਫੋਰਸ ਅਤੇ ਹੈੱਡਕੁਆਟਰ ਤੋਂ ਫੋਰਸ ਮੰਗਾ ਕੇ ਇੱਥੇ ਚੈੱਕ ਕੀਤਾ ਸੀਗਾ, ਜਿਹਦੇ ਵਿੱਚ ਸਾਨੂੰ ਤਿੰਨ ਮੋਟਰਸਾਈਕਲ
ਹੂੰ।
ਤਿੰਨ ਮੋਟਰਸਾਈਕਲ ਮਿਲੇ ਨੇ, ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕਰਾਂਗੇ। ਦੋ ਗੱਡੀਆਂ ਆ ਬਿੱਟੂ ਸਿੰਘ ਦੇ ਘਰ ਖੜੀਆਂ ਨੇ, ਇਹ ਗੱਡੀਆਂ ਬਾਰੇ ਵੈਰੀਫਾਈ ਕਰਾਂਗੇ ਤੇ ਇਹ ਘਰ ਦੇ ਵਿੱਚ ਮੌਜੂਦ ਨਹੀਂ ਹੈ। ਇਹ ਬ- ਸਾਰਾ ਕੁਝ ਵੈਰੀ ਕਰਨ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇੱਕ ਘਰ ਦੇ ਵਿੱਚ ਜਿਹੜਾ ਜੱਗੀ ਸਿੰਘ ਸੀਗਾ, ਲੱਖੀ ਸਿੰਘ ਦੇ ਘਰੋਂ ਸਾਨੂੰ ਉੱਥੋਂ ਪੈਸੇ ਮਿਲੇ ਨੇ ਤੀਹ ਹਜ਼ਾਰ ਰੁਪਈਆ, ਤੇ ਉਹ ਲੱਖੀ ਸਿੰਘ ਆਪ ਮੌਕੇ ਤੋਂ ਭੱਜ ਗਿਆ ਸੀਗਾ। ਤੇ ਜਿਹੜੇ ਪੰਚਾਇਤ ਜਾਂ ਉੱਥੇ ਮੋਹਤਬਰ ਪੁਰਸ਼ਾਂ ਨੇ ਦੱਸਿਆ ਵੀ ਇਹਦੇ ਕੋਲ ਜ਼ਮੀਨ ਜਾਇਦਾਦ ਦਾ ਹੋਰ ਕੋਈ ਸਾਧਨ ਨਹੀਂ ਹੈ, ਜਿਸ ਤੋਂ ਇਹ ਲੱਗਦਾ ਵੀ ਹੋ ਸਕਦਾ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨੇ ਪੈਸੇ ਉਹ ਕੀਤੇ ਹੋਣ। ਵੈਰੀਫਾਈ ਕਰਨ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਸੰਬੰਧ 'ਚ।
ਸਰ, ਇਹ ਨਸ਼ਿਆਂ ਦੇ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਪੁਲਿਸ ਵੱਲੋਂ?
ਬਿਲਕੁਲ ਜੀ, ਬਿਲਕੁਲ। ਹਰ ਰੋਜ਼ ਸਾਡੇ ਜਿੰਨੇ ਵੀ ਸਾਡੇ ਕੋਲ ਲਿਸਟਡ ਬੰਦੇ ਨੇ, ਸੁਬਾਹ ਰੇਡ ਕਰਵਾਈ ਜਾਂਦੀ ਹੈ। ਤੇ ਇੱਥੇ ਜ਼ਿਆਦਾ ਘਰ ਹੋਣ ਕਰਕੇ ਜਿਹੜੇ ਨਸ਼ੇ ਦੇ ਵੇਚਣ ਦੇ ਆਦੀ ਨੇ, ਤੇ ਇੱਥੇ ਅੱਜ ਸਾਰੀ ਫੋਰਸ ਲੈ ਕੇ ਮੈਂ ਖੁਦ ਆ ਕੇ ਰੇਡ ਕੀਤੀ ਹੈ। ਤੇ ਸਾਡੇ ਡੀਐਸਪੀ ਸਾਹਿਬ ਦੀਪਿੰਦਰ ਸਿੰਘ ਤੇ ਇਸ ਗੱਲ ਤੇ ਬਹੁਤ ਤਹੀਆ ਕੀਤਾ ਹੋਇਆ ਵੀ ਜਲਦੀ ਹੀ ਜਿਹੜਾ ਕੋਈ ਲੁਕ ਛਿਪ ਕੇ ਵੇਚ ਰਿਹਾ, ਅਸੀਂ ਉਹਨੂੰ ਜਲਦੀ ਹੀ ਜੇਲ੍ਹ ਵਿੱਚ ਜਾਂ ਫਿਰ ਉਹਦਾ ਬੰਦ ਕਰਵਾ ਦਾਂਗੇ। ਜਿਹੜਾ ਕੋਈ ਨਸ਼ਾ ਕਰਦਾ ਵਿਅਕਤੀ ਹੈ, ਉਹਨਾਂ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਦਾਖਲਾ ਕਰਵਾਇਆ ਜਾ ਰਿਹਾ ਤੇ ਬੱਤੀ ਵਿਅਕਤੀ ਅਸੀਂ ਜਿਹੜੇ ਨੂੰ ਦਵਾਈ ਦਵਾਈ ਹੈ, ਪੰਜ ਅਸੀਂ ਪਿਛਲੇ ਸਮੇਂ ਦਾਖਲ ਵੀ ਕਰਵਾਏ ਨੇ। ਹੋਰ ਵੀ ਜੇਕਰ ਕੋਈ ਵਿਅਕਤੀ ਸਾਨੂੰ ਬਿਲਿੰਗ ਦੇਊਗਾ ਤਾਂ ਅਸੀਂ ਉਹਦਾ ਇਲਾਜ ਮਾਨਯੋਗ ਕੋਰਟ ਰਾਹੀਂ ਅਸੀਂ ਆਪਣੇ ਪੱਧਰ ਤੇ ਇਲਾਜ ਕਰਵਾਵਾਂਗੇ।
ਕਿੰਨੀ ਆਈਟਮ ਹੋ ਗਈ? ਇੱਕ।
ਮੇਰਾ ਨਾਮ ਜਗਸੀਰ ਸਿੰਘ।
ਪਿੰਡ ਕਿਹੜਾ?
ਹਰਿਆਊ ਜੀ।
ਅੱਜ ਤੁਹਾਡੇ ਪਿੰਡ ਹਰਿਆਊ ਪੁਲਿਸ ਪਹੁੰਚੀ ਹੈ ਰੇਡ ਕਰਨ, ਜਿਹੜੇ ਨਸ਼ਾ ਵੇਚਦੇ, ਕੀ ਕਹਿਣਾ ਹੈ?
ਹਾਂਜੀ। ਉਹਨਾਂ ਦੇ ਬਾਰੇ ਇਹ ਗੱਲ ਕਹਿਣਾ ਜੀ, ਦੇਖੋ, ਸਾਡੇ ਇੱਕੀ ਕਿੱਲੇ ਵਾਹਣ ਦੇ ਕਰਦੇ ਸੀ, ਜ਼ਿਮੀਂਦਾਰ ਬੰਦੇ ਹਾਂ। ਸਾਡੇ ਹਜੇ ਤੱਕ ਟਰੈਕਟਰ ਖੜਾਉਣ ਨੂੰ ਬੁਢਲਾਡਾ ਨਹੀਂ, ਇਹਨਾਂ ਦੇ ਕੋਠੀਆਂ ਪੈ ਰਹੀਆਂ ਨੇ, ਠੀਕ ਹੈ ਨਾ? ਅਸੀਂ ਇਹਨਾਂ ਨੂੰ ਕਹਿਣਾ ਵੀ ਸਾਡੇ ਬੱਚਿਆਂ ਦੇ ਨਵਿਆਂ ਦੀ, ਬੱਚਿਆਂ ਤੋਂ ਵੀ ਜ਼ਿੰਦਗੀ ਖਰਾਬ ਹੋ ਰਹੀ, ਉਹਨਾਂ ਦੇ ਬੱਚਾ ਵੀ ਆਉਣ ਵਾਲਾ ਪਰਿਵਾਰ ਵੀ ਨਹੀਂ ਹੋਣਾ ਉਹਨਾਂ ਦੇ।
ਠੀਕ ਹੈ ਨਾ? ਜਿਹੜਾ ਅੱਗੇ ਸਮਾਂ ਆਉਣਾ ਹੈ, ਉਹ ਬਹੁਤ ਭਿਆਨਕ ਆਉਣਾ ਹੈਗਾ। ਇਹਨਾਂ ਨੂੰ ਅਸੀਂ ਹੱਥ ਜੋੜ ਕੇ ਕਹਿੰਦੇ ਵੀ ਭਾਈ ਬੰਦ ਹੋ ਜਾਓ।
ਨਸ਼ਾ ਹਜੇ ਵੀ ਚੱਲਦਾ ਤੁਹਾਡੇ ਪਿੰਡ?
ਵਾਧੂ ਚੱਲਦਾ ਜੀ, ਸਭ ਕੁਝ ਚੱਲਦਾ, ਫੁੱਲ ਚੱਲਦਾ।
ਫੁੱਲ ਜੀ ਫੁੱਲ।
ਪਰ ਅੱਜ ਤਾਂ ਘਰਾਂ ਦੇ ਵਿੱਚ ਲੋਕ ਹੈ ਨਹੀਂ ਗੇ, ਪੁਲਿਸ ਪਹੁੰਚੀ ਹੈ ਤਾਂ ਭੱਜ ਗਏ ਇੱਥੋਂ, ਕੀ ਕਹਿਣਾ?
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਨਾ? ਲਹਿਰੇ ਤੋਂ ਚੱਲਦੀ ਹੈ, ਬਾਅਦ ਚ ਉਹ ਹੁੰਦਾ ਹੈ। ਪਹਿਲਾਂ ਉਹਰੇ ਫੋਨ ਖੜਕ ਜਾਂਦੇ ਨੇ ਵੀ ਆ ਰਹੇ ਹਾਂ, ਭੱਜ ਲੋ।
ਜੇਲ੍ਹ ਜੇਲ੍ਹ ਕਿੰਨੇ ਕੁ ਗਏ ਹੋਣੇ ਤੁਹਾਡੇ ਬੰਦੇ ਉਰੇ?
ਆਏ ਨਹੀਂ ਪਤਾ ਵੱਡੇ ਭਾਈ, ਕਿਉਂ ਮੈਂ ਇਧਰਲੇ ਪਾਸੇ ਏਰੀਏ 'ਚ ਘੱਟ ਆਉਂਗਾ, ਇਹ ਨਹੀਂ ਪਤਾ ਮੈਨੂੰ।
ਅਸੀਂ ਹਰਿਆਊ ਪਿੰਡ ਰੇਡ ਕੀਤੀ ਸੀ। ਇੱਥੇ ਕੁਝ ਲੋਕ ਜਿਹੜੇ ਰਹਿੰਦੇ ਨੇ ਪਿੰਡ ਦੇ ਵਿੱਚ, ਇਹ ਨਸ਼ੇ ਦਾ ਧੰਦਾ ਪੁਰਾਣੇ ਸਮੇਂ ਤੋਂ ਕਰਦੇ ਨੇ ਤੇ ਹੁਣ ਵਾਰ-ਵਾਰ ਇਹਨਾਂ ਨੂੰ ਚੈੱਕ ਕਰਦੇ ਆ ਚੈੱਕ ਕਰਦੇ ਆ ਇਸ ਕਰਕੇ ਵੀ ਤਾਂ ਜੋ ਇਹ ਨਸ਼ੇ ਤੋਂ ਬਿਲਕੁਲ ਹੀ ਤੋਬਾ ਕਰ ਜਾਣ। ਮਾਨਯੋਗ ਐਸਐਸਪੀ ਸਾਹਿਬ ਤੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਅੱਜ ਮੈਂ ਥਾਣਾ ਲਹਿਰੇ ਦੀ ਫੋਰਸ ਅਤੇ ਹੈੱਡਕੁਆਟਰ ਤੋਂ ਫੋਰਸ ਮੰਗਾ ਕੇ ਇੱਥੇ ਚੈੱਕ ਕੀਤਾ ਸੀਗਾ, ਜਿਹਦੇ ਵਿੱਚ ਸਾਨੂੰ ਤਿੰਨ ਮੋਟਰਸਾਈਕਲ
ਹੂੰ।
ਤਿੰਨ ਮੋਟਰਸਾਈਕਲ ਮਿਲੇ ਨੇ, ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕਰਾਂਗੇ। ਦੋ ਗੱਡੀਆਂ ਆ ਬਿੱਟੂ ਸਿੰਘ ਦੇ ਘਰ ਖੜੀਆਂ ਨੇ, ਇਹ ਗੱਡੀਆਂ ਬਾਰੇ ਵੈਰੀਫਾਈ ਕਰਾਂਗੇ ਤੇ ਇਹ ਘਰ ਦੇ ਵਿੱਚ ਮੌਜੂਦ ਨਹੀਂ ਹੈ। ਇਹ ਸਾਰਾ ਕੁਝ ਵੈਰੀ ਕਰਨ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇੱਕ ਘਰ ਦੇ ਵਿੱਚ ਜਿਹੜਾ ਜੱਗੀ ਸਿੰਘ ਸੀਗਾ, ਲੱਖੀ ਸਿੰਘ ਦੇ ਘਰੋਂ ਸਾਨੂੰ ਉੱਥੋਂ ਪੈਸੇ ਮਿਲੇ ਨੇ ਤੀਹ ਹਜ਼ਾਰ ਰੁਪਈਆ, ਤੇ ਉਹ ਲੱਖੀ ਸਿੰਘ ਆਪ ਮੌਕੇ ਤੋਂ ਭੱਜ ਗਿਆ ਸੀਗਾ। ਤੇ ਜਿਹੜੇ ਪੰਚਾਇਤ ਜਾਂ ਉੱਥੇ ਮੋਹਤਵਾਰ ਪੁਰਸ਼ਾਂ ਨੇ ਦੱਸਿਆ ਵੀ ਇਹਦੇ ਕੋਲ ਜ਼ਮੀਨ ਜਾਇਦਾਦ ਦਾ ਹੋਰ ਕੋਈ ਸਾਧਨ ਨਹੀਂ ਹੈ, ਜਿਸ ਤੋਂ ਇਹ ਲੱਗਦਾ ਵੀ ਹੋ ਸਕਦਾ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨੇ ਪੈਸੇ ਉਹ ਕੀਤੇ ਹੋਣ। ਵੈਰੀਫਾਈ ਕਰਨ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਸੰਬੰਧ 'ਚ।
ਸਰ, ਇਹ ਨਸ਼ਿਆਂ ਦੇ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਪੁਲਿਸ ਵੱਲੋਂ।
ਬਿਲਕੁਲ ਜੀ ਬਿਲਕੁਲ, ਹਰ ਰੋਜ਼ ਸਾਡੇ ਜਿੰਨੇ ਵੀ ਸਾਡੇ ਕੋਲ ਲਿਸਟਡ ਬੰਦੇ ਨੇ, ਸੁਬਾਹ ਰੇਡ ਕਰਵਾਈ ਜਾਂਦੀ ਹੈ ਤੇ ਇੱਥੇ ਜ਼ਿਆਦਾ ਘਰ ਹੋਣ ਕਰਕੇ ਜਿਹੜੇ ਨਸ਼ੇ ਦੇ ਵੇਚਣ ਦੇ ਆਦੀ ਨੇ, ਤੇ ਇੱਥੇ ਅੱਜ ਸਾਰੀ ਫੋਰਸ ਲੈ ਕੇ ਮੈਂ ਖੁਦ ਆ ਕੇ ਰੇਡ ਕੀਤੀ ਹੈ ਤੇ ਸਾਡੇ ਡੀਐਸਪੀ ਸਾਹਿਬ ਦੀਪਿੰਦਰ ਸਿੰਘ ਤੇ ਇਸ ਗੱਲ ਤੇ ਬਹੁਤ ਤਹੀਆ ਕੀਤਾ ਹੋਇਆ ਵੀ ਜਲਦੀ ਹੀ ਜਿਹੜਾ ਕੋਈ ਲੁਕ ਛਿਪ ਕੇ ਵੇਚ ਰਿਹਾ, ਅਸੀਂ ਉਹਨੂੰ ਜਲਦੀ ਹੀ ਜੇਲ੍ਹ ਵਿੱਚ ਜਾਂ ਫਿਰ ਉਹਦਾ ਬੰਦ ਕਰਵਾ ਦਾਂਗੇ। ਜਿਹੜਾ ਕੋਈ ਨਸ਼ਾ ਕਰਦਾ ਵਿਅਕਤੀ ਹੈ, ਉਹਨਾਂ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ, ਦਾਖਲਾ ਕਰਵਾਇਆ ਜਾ ਰਿਹਾ ਤੇ ਬੱਤੀ ਵਿਅਕਤੀ ਅਸੀਂ ਜਿਹੜੇ ਨੂੰ ਦਵਾਈ ਦਵਾਈ ਹੈ, ਪੰਜ ਅਸੀਂ ਪਿਛਲੇ ਸਮੇਂ ਦਾਖਲ ਵੀ ਕਰਵਾਏ ਨੇ। ਹੋਰ ਵੀ ਜੇਕਰ ਕੋਈ ਵਿਅਕਤੀ ਸਾਨੂੰ ਬਿਲਿੰਗ ਦੇਊਗਾ ਤਾਂ ਅਸੀਂ ਉਹਦਾ ਇਲਾਜ ਮਾਨਯੋਗ ਕੋਰਟ ਰਾਹੀਂ ਅਸੀਂ ਆਪਣੇ ਪੱਧਰ ਤੇ ਇਲਾਜ ਕਰਵਾਵਾਂਗੇ।